ਦਾ ਪਛਤਾਪ ਹਾਪ ਹੁੰਦਾ ਓਏ ਅਮੇ ਖੱਜਲ ਖਵਾਰ ਹੁੰਦੇ ਰਹੇ ਤੇ ਇਤਨਾ ਸੌਖਾ ਕੰਮ ਸੀ ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ ਪਹੁੰਚਦੇ ਐਵੇਂ ਟਕਰਾ ਮਾਰਦੇ ਜਿਤੇ ਕੁਝ ਵੀ ਨਹੀਂ ਸੀ ਪਰ ਜੋ ਕੁਝ ਕਰਦੇ ਰਹਿਆ ਉਹ ਗਲਤ ਕਰਦੇ ਰਹਿਆ ਗਲਤ ਕਰਨ ਨੇ ਥਕਾਇਆ ਗਲਤ ਕਰ ਕਰਕੇ ਟੁੱਟ ਗਏ ਜਿਹਦੇ ਉਤੇ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਘਰ ਦੇਚ ਅંધੇਰਾ ਸੀ ਫੇ પતિ ਪਤਨੀ ਨੇ ਸੋਚਿਆ ਕਿਵੇਂ ਕੱਢੀਏ ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ ਦੋਵੇਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਅંધੇਰੇ ਤੂੰ ਨਿਕਲ ਜਾ ਸਾਡੇ ਘਰੋਂ ਨਿਕਲ ਜਾ ਨਹੀਂ ਨਿਕਲਿਆ ਪਤਨੀ ਕਹਿੰਦੀ ਹੈ ਡਾਂਗ ਚੁੱਕ ਲੋ ਕੁੱਟੋ ਇਹਨੂੰ ਮਾਰੋ ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਦੋਹਾ ਨੇ ਡੰਗਾ ਛੁਕਣਿਆ ਮਾਰਨ ਲਗੇ ਮਾਰਦੇ ਆ ਮਾਰਦੇ ਆ ਹੱਥ ਥੱਕ ਗਏ ਟੁੱਟ ਗਏ ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੇ ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ ਇਹ ਧੁੱਲਣ ਨਾਲ ਨਿਕਲੇਗਾ ਤੁਲਾਈ ਕਰਦੇ ਨੇ ਆ ਪਾਣੀ ਪਾਣ ਲਗੇ ਤੇ ਝਾੜੂ ਮਾਰਨ ਲਗੇ ਚਲੋਏ ਤੈਨੂੰ ਇੰਜ ਬਾਹਰ ਕੱਢਦੇ ਆਂ ਡੋਲ ਡੋਲ ਕੇ ਪਾਣੀ ਵੀ ਥੱਕ ਗਏ ਝਾੜੂ ਦੇ ਦੇ ਕੇ ਵੀ ਥੱਕ ਗਏ ਹਨੇਰਾ ਤੇ ਨਾ ਨਿਕਲੇ ਡਾਂਗਾ ਮਾਰ ਮਾਰ ਕੇ ਵੀ ਥੱਕ ਥੱਕ ਗਏ ਟੁੱਟ ਗਏ ਹਨੇਰਾ ਤੇ ਨਾ ਨਿਕਲੇ ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ ਗਲਾ ਪਾੜ ਪਾੜ ਕੇ ਵੀ ਥੱਕ ਗਏ ਔਰ ਗਲਾ ਬੈਠ ਗਿਆ ਹਨੇਰਾ ਤੇ ਨਾ ਨਿਕਲਿਆ ਇੱਕ ਸੰਤ ਲੰਗੇ ਜਾ ਰਹੇ ਸਨ ਉਹਨਾਂ ਨੇ ਨੰਨ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ ਕੀ ਕਰ ਰਹੇ ਹੋ ਹਨੇਰੇ ਨੂੰ ਕੱਢ ਰਹਿਆਂ ਕੱਢਦੇ ਆ ਕੱਢਦੇ ਆ ਥੱਕ ਗਏ ਆ ਬੜਾ ਤਾਕਤਵਰ ਹੈ ਬੜਾ ਸ਼ਕਤੀਸ਼ਾਲੀ ਹੈ ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ ਡਾਂਗਾ ਵਾਰੀਆਂ ਇਹਨੂੰ ਇਹ ਡਾਂਗਾ ਨਾਲ ਵੀ ਨਹੀਂ ਨਿਕਲਿਆ ਬੜੀ ਧੁਲਾਈ ਕੀਤੀ ਏ ਦੇ ਬੁਹਾਰੀ ਦਿੱਤੀ ਏ ਇਹ ਉਦੋਂ ਵੀ ਨਹੀਂ ਨਿਕਲਿਆ ਥੱਕ ਗਿਆ ਸੀ ਟੁੱਟ ਗਿਆ ਸੀ ਉਸ ਸੰਤ ਨੇ ਜੇਵ ਚੋਂ ਮੋਮਬੱਤੀ ਕੱਢੀ ਐਂਜ ਜਲਾਈ ਗਿਆ ਦੇਰਾ ਐਨਾ ਸੌਖਾ ਕੰਮ ਪੰਦੇਰਾ ਨਾ ਡੰਗਾ ਮਾਰਨੀਆ ਪਈਆ ਨਾ ਧੁਲਾਈ ਕਰਨੀ ਪਈ ਨਾ ਉੱਚਾ ਉਚ ਕੋਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ ਅੰਧੇਰਾ ਤੇ ਚਲਾ ਗਿਆ ਮਹਾਰਾਜ ਦੀ ਬਾਣੀ ਕਹਈਏ ਦੀਵਾ ਬਲੇ ਅੰਧੇਰਾ ਜਾਏ ਬੇਦਪਾਟ ਮਤ ਪਾਪਾਂ ਖਾ ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ ਛੇਵੇਂ ਗਿਆਨ ਦਾ ਪਾਠ ਕਰੀਏ ਪ੍ਰਮਾਤਮਾ ਦੇ ਉਹ ਬੋਲ ਜਿਹਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ ਗਿਆਨ ਹੈ ਦੌੜਾਈਏ ਪਾਪ ਚਲੇ ਜਾਂਦੇ ਨੇ ਦੁੱਖ ਚਲੇ ਜਾਂਦੇ ਨੇ ਬੜੇ ਧਿਆਨ ਨਾਲ ਸੁਣ ਲੈ ਇਹ ਦੋ ਪੰਕਤੀਆਂ ਦੀਵਾ ਬਲੇ ਅੰਧੇਰਾ ਜਾਏ বেদ ਪਾਠ ਮਤ ਪਾਪਾਂ ਖਾਏ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ ਕਿ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ ਕਰਦੇ ਆਂ ਖੇੜ ਤੇ ਨਹੀਂ ਬਣਦੇ ਖੇੜ ਤੇ ਨਹੀਂ ਬਣਦੇ ਪੇਦੇ ਚ ਦੱਸ ਦਿੱਤਾ ਏਕ ਸਵੱਦ ਲੈ ਬਣਾ ਲੈ ਲੈਵ ਜੁੜ ਕੇ ਪਾਠ ਕਰੇ ਸੁਰਤ ਨੂੰ ਜੋੜ ਕੇ ਪਾਠ ਕਰੇ ਤਾਂ ਜਾ ਕੇ ਖੇਡ ਜੋ ਹੈ ਬਣਦੀ ਹੈ ਵਟ ਹੋਵੇ ਤੇ ਲੋਵੇ ਤਾਂ ਦੀਵਾ ਜਲਦਾ ਹੈ ਮੇਰੀ ਵਟ ਹੈ ਤਾਂ ਵੀ ਨਹੀਂ ਜਲੇਗਾ ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ ਗਵਾਂ ਦਾ ਸੰਯੋਗ ਚਾਹੀਦਾ ਹੈ ਸ਼ਬਦ ਸੁਰਤ ਦਾ ਸੰਯੋਗ ਚਾਹੀਦਾ ਹੈ ਇਸੇ ਦੇ ਚ ਜਨਮ ਲੱਗ ਜਾਂਦੇ ਨੇ ਇਹਦੇ ਚ ਬੜਾ ਸਮਾ ਲੱਗ ਜਾਂਦਾ ਹੈ ਕਰਦੇ ਕਰਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਖੇੜ ਤੇ ਇਤਨੀ ਹੈ ਬੁਲਿਆ ਰੱਬ ਦਾ ਕੀ ਪਾਣਾ ਇਧਰੋਂ ਪਟਣਾ ਇਧਰੋਂ ਲਾਣਾ ਜਿਸ ਦਿਨ ਇਹ ਦੀਵਾ ਜਲ ਪੈਂਦਾ ਉਦੋਂ ਹਾਸੋ ਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਹੈ ਐਵੇਂ ਸਮਾਂ ਅਜਾਈਂ ਗਵਾਇਆ ਐਵੇਂ ਜ਼ਿੰਦਗੀ ਅਜਾਈਂ ਗਵਾਈਏ ਤੇ ਇਤਨਾ ਸੌਕਾ ਕੰਮ ਸੀ ਬੜੇ ਧਿਆਨ ਨਾਲ ਸੁਣਨਾ ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਹੋਰ ਕੋਈ ਕੰਮ ਨਹੀਂ ਤੇ ਜਿਤਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਔਖਾ ਵੀ ਹੋਰ ਕੋਈ ਨਹੀਂ ਦੋਵੇਂ ਗੱਲਾਂ ਦੋਵੇਂ ਜਦ ਤੱਕ ਸਮਝ ਨਹੀਂ ਵਿੰਦ ਨਹੀਂ ਜਾਣਨਾ ਨਹੀਂ ਬ੍ਰह्म ਵਿੰਦੇ ਜਿੰਨੇ ਚਿਰ ਤੱਕ ਬ੍ਰਹਮ ਦਾ ਬਿੰਦ ਨਹੀਂ ਹੈ ਜਾਣਨਾ ਨਹੀਂ ਹੈ ਸਮਝ ਨਹੀਂ ਹੈ ਬਹੁਤ ਔਖਾ ਹੈ ਬਹੁਤ ਔਖਾ ਬਹੁਤ ਔਖਾ ਗਲਤੀ ਤੇ ਗਲਤੀ ਕਰੇ ਹੀ ਜਾਏਗਾ ਕਿਉਂ ਸਮਝ ਨਹੀਂ ਹੈ ਬੋਲਾੜੇ ਭੁੱਲੇ ਭੁੱਲ ਭੁੱਲ ਪਛੋਤਾਣੇ ਬੋਲਾ ਕਰਦਾ ਜਾਏਗਾ ਭੁੱਲਾ ਕਰਦਾ ਜਾਏਗਾ ਬੋਲਾ ਮਨੁੱਖ ਕਰਦਾ ਹੈ ਗਲਤੀਆਂ ਮਨੁੱਖ ਕਰਦਾ ਹੈ ਸਮਾਜ ਦੇ ਨਾਂ ਤੇ ਰਾਜਨੀ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀਆਂ ਨੇ ਇਹਨੂੰ ਇੰਜ ਕਹਿ ਲੋ ਰਾਜਨੀਤਿਕ ਗਲਤੀਆਂ ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰਾਜ ਕੇ ਹੋ ਰਹੀਆਂ ਨੇ ਧਰਮ ਦੀ ਦੁਨੀਆ ਚ ਗਲਤੀਆਂ ਹੀ ਗਲਤੀਆਂ ਉਹ ਇਹਨਾਂ ਗਲਤੀਆਂ ਦੀ ਛਾਣ ਬੇਣ ਕਰੀਏ ਕਿਤਨੇ ਗਲਤ ਕਰਮ ਹਰ ਮذਬ ਦੇ ਚੱਲ ਰਹੇ ਫਜ਼ੂਲ ਚੱਲ ਰਹੇ ਨਿਕੰਮਾ ਬਹੁਤ ਚੱਲ ਰਹੇ ਡਾਂਗਾ ਮਾਰੀਆਂ ਜਾ ਰਹੀਆਂ ਨੇ ਹਨੇਰੇ ਨੂੰ ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ ਤੁਲਦਾ ਨਹੀਂ ਥੱਕਦੇ ਨੇ ਟੁੱਟਦੇ ਨੇ ਫਿਰ ਕਹਿ ਦੇ ਨੇ ਸਾਡੇ ਵਸਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ ਅਸੀਂ ਤੇ ਥੱਕ ਗਏ ਅਸੀਂ ਤੇ ਥੱਕ ਗਏ ਧਰਮ ਦੀ ਦੁਨੀਆ 'ਚ ਇਹੀ ਕਹਿੰਦੇ ਨੇ ਕਰ ਕਰ ਕੇ ਤੇ ਥੱਕ ਗਏ ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ ਜਿਤਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਰੋਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਕੋਈ ਵੀ ਚੀਜ਼ 1 ਸੈਕਿੰਡ ਦੇ ਚ ਨਹੀਂ ਮਿਲ ਸਕਦੀ ਇੱਕ ਬਹੁਤ ਵੱਡਾ ਮਕਾਨ ਬਣਾਣਾ ਹੈ 1 ਸੈਕਿੰਡ ਦੇ ਚ ਬਣ ਸਕਦਾ ਇੰਜੀਨੀਅਰ ਬਣਨਾ ਹੈ ਵਕੀਲ ਬਣਨਾ ਹੈ ਡਾਕਟਰ ਬਣਨਾ ਹੈ 1 ਸੈਕਿੰਡ ਦੇ ਚ ਮੈਂ ਬਣ ਸਕਦਾ 18 20 ਸਾਲ ਪੜਾਈ ਤੇ ਕਰਨੇ ਪੈਗੇ ਪ੍ਰਾਇਮਰੀ ਸਕੂਲ ਹਾਈ ਸਕੂਲ ਫਿਰ ਕਾਲ ਫਿਰ ਮੈਡੀਕਲ ਕਾਲਜ ਉਥੇ ਪੜਾ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਦਰੇ ਮੈਂ ਜਨੀਅਰ ਬਣਾਉਂਗਾ ਡਾਕਟਰ ਬਣਾਉਂਗਾ ਕਿ ਬਹੁਤ ਵੱਡੀ ਲੰਬੀ ਯਾਤਰਾ ਇੱਕ ਸੈਕਿੰਡ ਦੇ ਚ ਹੋ ਸਕਦੀ ਹੈ ਪਾਵੇਂ ਆਵਾਜ਼ ਤੋ ਵੀ ਤਿੱਖੇ ਹੈ ਹਵਾਈ ਜਹਾਜ਼ ਬਣ ਚੁਕੇ ਨੇ ਪਰ ਫਿਰ ਵੀ ਇਥੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 30 ਘੰਟੇ ਤੇ ਲੱਗਦੇ ਹੀ ਲੱਗਦੇ ਪਾਵੇਂ ਹਵਾਈ ਜਹਾਜ਼ ਨੇ ਇੱਕ ਸੈਕਿੰਡ ਦੇ ਚ ਲੰਬੀ ਉਡਰਾ ਨਹੀਂ ਹੋ ਸਕਦੇ ਇੱਕ ਸੈਕਿੰਡ ਦੇ ਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹਾਂ ਪ੍ਰਮਾਤਮਾ ਇੱਕ ਸੈਕਿੰਡ ਦੇ ਵਿੱਚ ਇੱਕ ਸੈਕਿੰਡ ਇੱਕ ਛਿਨ ਜੈ ਇੱਕ ਛਿਨ ਤੇ ਆਇਓ ਚਿੱਤ ਇੱਕ ਹੋ ਗਿਆ ਦੁਫਾੜ ਨਹੀਂ ਹੈ ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ ਯਾਦਾਂ ਚ ਹੈ ਭਵਿਸ਼ ਦੀ ਚਿੰਤਾ ਚ ਨਾ ਭੂਤਕਾਲ ਦੀਆਂ ਯਾਦਾਂ ਨਾ ਭਵਿਸ਼ ਦੀਆਂ ਚਿੰਤਾ ਮਨ ਇੱਕ ਹੋ ਗਿਆ ਇੱਕ ਸ਼ਬਦ ਲੈਵਲਾ ਹੈ ਇਹ ਪ੍ਰਾਪਤ ਇੱਕ ਸੈਕਿੰਡ ਦੇ ਚ ਹੋ ਜਾਂਦੇ ਹੁਣ ਤੁਸੀਂ ਦੱਸੋ ਮਹਾ ਆਨੰਦ ਮਹਾ ਸ਼ਕਤੀ ਮਹਾ ਰਸ ਜੀਵਨ ਦਾ ਸਾਰ ਇੱਕ ਸੈਕਿੰਡ ਦੇ ਵਿੱਚ ਪ੍ਰਾਪਤ ਹੁੰਦਾ ਹੈ ਇੱਕ ਸੈਕਿੰਡ ਦੇ ਵਿੱਚ ਮਨ ਸਮੇਂ ਦੇ ਵਿੱਚ ਭਟਕਦਾ ਰਹਿੰਦਾ ਹੈ ਕਾਲ ਦੇ ਵਿੱਚ ਭਟਕਦਾ ਰਹਿੰਦਾ ਹੈ ਪਤਾ ਨਹੀਂ ਕਿਤਨੇ ਜਨਮਾਂ ਤੋਂ ਭਟਕ ਰਿਹਾ ਹੈ ਔਰ ਉੱਕੀ ਨਹੀਂ ਟਿਕਦਾ ਨਾ ਪਾਠ ਕਰਦਿਆਂ ਟਿਕਦਾ ਨਾ ਸਤਸੰਗ ਦੇ ਵਿੱਚ ਟਿਕਦਾ ਨਾ ਦੁਕਾਨ ਤੇ ਟਿਕਦਾ ਹੈ ਨਾ ਪਰਿਵਾਰ ਦੇ ਹਰ ਵਕਤ ਦੁਹਾੜ ਆਉਂਦਾ ਹੈ ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮੱਥਾ ਦੱਸ ਦਿੰਦਾ ਹੈ ਹੁਣ ਇਹ ਚਿੰਤਾ ਕਰ ਰਿਹਾ ਹੈ ਭਵਿੱਖ ਦੇ ਚਲਾ ਗਿਆ ਹੈ ਮਸਤਕ ਦੱਸ ਦਿੰਦਾ ਹੈ ਹੁਣ ਬੂਤਕਾਲ ਦੀਆਂ ਯਾਦਾਂ ਵਿੱਚ ਚਲੋ ਇਹਦਾ ਵੀ ਥੋੜਾ ਖੁਲਾਸਾ ਮੈਂ ਰੱਖਦੇ ਹਾਂ ਯਾਦਾਂ ਦੇ ਵਿੱਚ ਕੀ ਆਉਂਦਾ ਹੈ ਕੀ ਹੁੰਦਾ ਹੈ ਕਿਉਂ ਬਹੁਤ ਕਾਲ ਦੀਆਂ ਯਾਦਾਂ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਵਿੱਚ ਕੁਝ ਮਿਲਿਆ ਸੀ ਕੁਝ ਮਨ ਭਾਉਂਦਾ ਮਿਲਿਆ ਸੀ ਜੋ ਮਨ ਨੇ ਚਾਇਆ ਸੀ ਮਿਲ ਗਿਆ ਸੀ ਬੜੀ ਖੁਸ਼ੀ ਹੋਈ ਬੜੀ ਖੁਸ਼ੀ ਹੋਈ ਯਾਦ ਆਉਂਦੀ ਹੈ ਉਹ ਯਾਦ ਆਉਂਦੀ ਫਿਰ ਵਿਛੜ ਗਿਆ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮਿਲ ਕੇ ਨਾ ਵਿਛੜੇ ਮਿਲਦੀ ਏ ਜਵਾਨੀ ਚਲੀ ਜਾਂਦੀ ਏ ਮਿਲਦਾ ਏ ਜੀਵਨ ਚਲਾ ਜਾਂਦਾ ਹੈ ਤੋ ਬਾਕੀ ਕੀ ਹਮੇਸ਼ਾ ਰਹੇਗਾ ਮਿਲਿਆ ਜੀਵਨ ਚਲਾ ਜਾਏਗਾ ਮਿਲੀ ਜਵਾਨੀ ਚਲੀ ਜਾਏਗੀ ਇਸ ਵਾਸੇ ਧਰਮ ਕਹਿੰਦਾ ਹੈ ਕੋਈ ਮਿਲੇ ਨੇ ਸੁਖ ਚਲੇ ਜਾਣਗੇ ਨਹੀਂ ਰਹਿਣਗੇ ਹੋਇਆ ਇਹ ਦਿਨ ਨਹੀਂ ਰਹੇਗਾ ਰਾਤ ਆ ਜਾਏਗੀ ਉਹੀਏ ਰਾਤ ਨਹੀਂ ਰਹੇਗੀ ਦਿਨ ਹੋ ਜਾਏਗਾ ਜੀਵਨ ਭਰ ਸੁਖ ਦੁਖ ਦੇ ਚ ਬਦਲਦੇ ਰਹਿਣਗੇ ਦੁਖ ਸੁਖ ਦੇ ਚ ਬਦਲਦਾ ਜੀਵਨ ਭਰ ਦੁਖ ਸੁਖ ਦੇ ਚ ਬਦਲ ਜਾਏ ਮਨੁੱਖ ਦੀ ਚਾਹਤ ਹੈ ਸੁਖ ਦੁਖ ਦੇ ਚ ਨਾ ਬਦਲੇ ਇਹ ਮਨੁੱਖ ਦੀ ਮੰਗ ਨਹੀਂ ਰਾਤ ਦਿਨ ਦੇ ਚ ਬਦਲ ਜਾਏ ਇਹ ਤੇ ਮੰਗ ਹੈ ਪਰ ਦਿਨ ਰਾਤ ਦੇ ਚ ਨਾ ਬਦਲੇ ਇਹ ਕਿਸ ਤਰ੍ਹਾਂ ਹੋ ਸਕਦਾ ਇੱਕ ਦੇ ਤੂਤਬ ਦੇ ਲਈ ਚਾਹੰਦਾ ਦੂਜੇ ਚ ਨਹੀਂ ਚਾਹੰਦਾ ਮੌਸਮੇ ਬਹਾਰ ਹੈ ਫਿਰ ਮੌਸਮੇ ਖਿਜ਼ਾ ਹੈ ਫਤ ਜੜ ਦੇ ਰੁਕਤੇ ਦਿਨ ਹੈ ਰਾਤ ਹੈ ਭੂਤ ਕਾਲ ਦੀਆਂ ਯਾਦਾਂ ਇਹਦੇ ਚ ਦੁੱਖ ਸੁਖ ਦੀਆਂ ਯਾਦਾਂ ਨੇ ਹੋਰ ਕੁਛ ਨਹੀਂ ਕੁਝ ਮਿਲਿਆ ਸੀ ਮਨ ਬਾਮ ਦਾ ਬੜਾ ਮਨ ਖੁਸ਼ ਹੋਇਆ ਸੀ ਯਾਦ ਆਉਂਦਾ ਫਿਰ ਵਿਛੜ ਗਿਆ ਕੁਝ ਵੀ ਵਿਛੜ ਗਿਆ ਸੱਜਣ ਮਿਛੜ ਗਿਆ ਮਿੱਤਰ ਵਿਛੜ ਗਿਆ ਦਨ ਸੰਪਦਾ ਚਲੇ ਗਈ ਮਾਨ ਮਰਿਆਦਾ ਚਲੇ ਗਈ ਇੱਜ਼ਤ ਚਲੀ ਗਈ ਪ੍ਰਤਿਸ਼ਠਾ ਚਲੀ ਗਈ ਪ੍ਰਭਤਾ ਚਲੇ ਗਏ ਮੈਂ ਅਰਜ਼ ਕਰਾਂ ਕੁਝ ਵੀ ਮਿਲਿਆ ਮਨੁੱਖ ਨੂੰ ਇਹ ਨਹੀਂ ਸਮਝਣਾ ਚਾਹੀਦਾ ਹਮੇਸ਼ਾ ਹੋਵੇਗਾ ਨਹੀਂ ਜੋ ਸਮੇਂ ਵਿੱਚ ਮਿਲਿਆ ਸਮਾਂ ਖੋ ਲਵੇਗਾ ਜੋ ਇਸ ਤਰ੍ਹਾਂ ਜਾਣਦਾ ਹੈ ਉਹ ਸੰਸਾਰ ਨੂੰ ਜਾਣਦਾ ਹੈ ਔਰ ਪਹਿਲਾ ਕਦਮ ਹੈ ਸੰਸਾਰ ਨੂੰ ਜਾਣਨਾ ਹੈ ਸੰਸਾਰ ਦਾ ਨਿਯਮ ਹੈ ਸਮੇਂ ਦੇ ਜੋ ਮਿਲਦਾ ਹੈ ਸਮਾਂ ਖੋ ਲੈਣ ਦੇਗਾ ਸਦਾ ਨਹੀਂ ਰਹਿਣ ਦੇਗਾ ਨਹੀਂ ਰਹਿਣ ਦੇਗਾ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਕੁਝ ਮਿਲਿਆ ਸੀ ਖੁਸ਼ੀ ਯਾਦ ਆਉਂਦੀ ਹੈ ਫਿਰ ਖੋ ਗਿਆ ਗਮ ਯਾਦ ਆਉਂਦਾ ਦੁੱਖ ਯਾਦ ਆਉਂਦਾ ਹੈ ਯਾਦਾਂ ਵਿੱਚ ਕੀ ਆਉਂਦਾ ਹੈ ਦਿਨ ਤੇ ਰਾਤ ਯਾਦਾਂ ਵਿੱਚ ਕੀ ਆਉਂਦਾ ਹੈ ਦੁੱਖ ਤੇ ਸੁੱਖ ਔਰ ਕੀ ਆਉਂਦਾ ਹੈ ਔਰ ਕਿਸ ਨੂੰ ਯਾਦ ਕਰਦੇ ਹੋ ਸਾਰੀ ਦੁਨੀਆ ਸੁੱਖਾਂ ਨੂੰ ਯਾਦ ਕਰਦੀ ਹੈ ਦੁੱਖਾਂ ਨੂੰ ਯਾਦ ਕਰ ਦੁੱਖ ਵੀ ਯਾਦ ਆਉਂਦਾ ਹੈ ਬਲਕੇ ਕੁਝ ਮਨੋਚਿੰਤਕ ਤੇ ਐਸਾ ਕਹਿੰਦੇ ਨੇ ਸੁੱਖਾਂ ਨਾਲੋਂ ਵੀ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਮਿੱਤਰ ਨਾਲੋਂ ਵੀ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ ਮੇਰੇ ਨਾਲ ਇੱਕ ਸੱਜਣ ਸਨ ਉਹ बार-बार ਆਪਣੇ ਇੱਕ ਦੁਸ਼ਮਣ ਦੀ ਗੱਲ ਕਰਨ ਇੱਧਰ ਉੱਧਰ ਵੱਲ ਛਲ ਕਰਕੇ ਗੱਲ ਕਰਕੇ ਫਿਰ ਉਹਦੇ ਲੈ ਆ ਪੰਜ-ਸੱਤ ਦਿਨ ਇਸ ਤਰ੍ਹਾਂ ਹੋਇਆ ਮੈਂ ਕਿ ਫੜੇ ਕੋਈ ਮਿੱਤਰ ਵੀ ਹੋਣਗੇ ਮਿੱਤਰ ਦੀ ਗੱਲ ਨਹੀਂ ਕਰ ਰਹੇ ਥੋੜੀ ਬੋਧ ਕਰਦੇ ਫਿਰ ਦੁਸ਼ਮਣ ਦੀ ਗੱਲ ਫਿਰ ਦੁਸ਼ਮਣ ਦੀ ਗੱਲ ਬਾਰ ਬਾਰ ਜੋ ਮਨੋਚਿੰਤਕ ਕਹਿੰਦੇ ਨੇ ਇਹਦਾ ਮੈਂ ਪ੍ਰਤੱਖ ਰੂਪ ਦੇਖਿਆ ਇਤਨਾ ਸੁਖ ਯਾਦ ਨਹੀਂ ਆਉਂਦਾ ਜਿੰਨੇ ਦੁੱਖ ਯਾਦ ਆਉਂਦੇ ਇਤਨਾ ਮਿੱਤਰ ਯਾਦ ਨਹੀਂ ਆਉਂਦਾ ਜਿੰਨਾ ਦੁਸ਼ਮਣ ਯਾਦ ਆਉਂਦਾ ਕਾਰਨ ਦੁੱਖ ਚੋਟ ਬਹੁਤ ਗਹਿਰੀ ਪਹੁੰਚਾ ਦੇ ਰਹੇ ਨੇ મિત્ર इतने गहरी खुशी नहीं देदा इतना दुश्मन गहरी चोट पहुंचा जाता यादा है इस वजह से मित्र ਨਾਲੋਂ ਦੁਸ਼ਮਨ ਯਾਦਾ ਜ਼ਿਆਦਾ ਆਉਂਦਾ ਹੈ ਸੁਖ ਨਾਲੋਂ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਵਿਦਵਾਨ ਕਹਿੰਦੇ ਨੇ ਸੁਖ ਤੇ ਉਥਲੇ ਨੇ ਉੱਪਰ ਉੱਪਰ ਨੇ ਉਥਲਾ ਪਾਣੀ ਹੈ ਦੁੱਖ ਬਹੁਤ ਗਹਿਰਾ ਪਾਣੀ ਹੈ ਇਦੇ ਉੱਤੇ ਇੱਕ ਮਹਾਨ ਸ਼ਾਇਰ ਨੇ ਆਪਣਾ ਅਨੁਭਵ ਇਹਨ ਵਿਅਕਤ ਕੀਤਾ ਹੈ। ਮਨੁੱਖ ਹਾਸੜਿਆ ਹੋਵੇ ਤੇ ਉਹਨੂੰ ਇਤਨਾ ਕਹਿ ਦਈਏ ਨਾ ਹੱਸ। ਬਸ ਹਾਸਾ ਬੰਦ ਹੋ ਜਾਂਦਾ। ਇੱਕਦਮ ਐਮਰਜੈਂਸੀ ਬ੍ਰੇਕ ਲੱਗ ਜਾਂਦਾ। ਇੱਕਦਮ ਰੁਕ ਜਾਂਦਾ ਹੈ। ਪਰ ਕੋਈ ਰੋ ਰਿਹਾ ਹੈ ਤੇ ਰੋਣਾ ਤੇ ਵਿਛੋੜੇ ਚ ਨਿਕਲਦਾ ਹੈ। ਮਿੱਤਰ ਦਾ ਵਿਛੋੜਾ ਪੁੱਤਰ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਵਿਛੋੜਾ ਤੜਪਾਏਗਾ ਰੁਲਾਏਗਾ ਤੇ ਕੋਈ ਰੋ ਰਿਹਾ ਹੋਵੇ ਤੇ ਉਹਨੂੰ ਕਹਿ ਦਈਏ ਨਾ ਰੋ ਰੋਣਾ ਇੱਕਦਮ ਨਹੀਂ ਥੰਮਦਾ ਰੋਣੇ ਦੀ ਕੋਈ ਐਮਰਜੈਂਸੀ ਬ੍ਰੇਕ ਹੈ ਹੀ ਕੋਈ ਨਹੀਂ ਇਹ ਵੀ ਮੈਸਕ ਹਾਸੇ ਦੀ ਹੈ ਹਸਰੇ ਹੈ ਨਾ ਹੱਸ ਮੈਂ ਇੰਨਾ ਕਹਿਣ ਵਾਲੀ ਆ ਸਾਬਾ ਰੋ ਰਿਹਾ 10 ਬੰਦੇ ਉਹਨੂੰ ਚੁੱਪ ਕਰਾਉਂਦੇ ਨਾ ਰੋ ਨਾ ਰੋ ਨਾ ਰੋ ਰੋਣਾ ਇੱਕਦਮ ਬੰਦ ਨਹੀਂ ਆਉਂਦਾ ਥੰਮ ਤੇ ਥੰਮ ਤੇ ਥਮੇਗੇ ਆਸੋਂ ਰੋਣਾ ਹੈ ਕੋਈ ਹਸੀ ਨਹੀਂ ਹੈ ਇਹ ਹਾਸਾ ਥੋੜੀਏ ਕਿ ਮੈਂ ਇੱਕਦਮ ਰੋਕ ਲਵਾਂ ਰੋਣਾ ਵਕਤ ਲਗੇਗਾ ਇਸ ਵਾਸਤੇ ਦੁੱਖ ਜਿਤਨੇ ਗਹਿਰੇ ਨੇ ਸੁਖ ਇਤਨੇ ਗਹਿਰੇ ਨਹੀਂ ਨੇ ਦੁੱਖ ਬਹੁਤ ਗਹਿਰਾਈ ਨਾਲ ਝੋਟ ਪੁਚਾ ਜਾਂਦੇ ਨੇ ਇਸ ਵਾਸਤੇ ਮਿੱਤਰ ਇਤਨਾ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ ਯਾਦਾਂ ਵਿੱਚ ਕੀ ਆਉਂਦਾ ਹੈ ਮੂਲ ਰੋਗ ਦੇ ਜਾਂ ਸੁਖ ਦੀਆਂ ਯਾਦਾਂ ਜਾਂ ਦੁੱਖ ਦੀਆਂ ਯਾਦਾਂ ਜਾਂ ਮਨੁੱਖ ਦੁੱਖ ਨੂੰ ਯਾਦ ਕਰਦਾ ਹੈ ਇਹ ਸੁਖ ਨੂੰ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਚ ਇਹ ਇੰਜ ਕਹਿ ਲੋ ਮਨ ਚਲਾ ਜਾਂਦਾ ਹੈ ਦੁੱਖਾਂ ਦੇ ਚ ਸੁੱਖਾਂ ਦੇ ਚ ਫਿਰ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੇ ਚ ਆਉਣ ਵਾਲੇ ਸਮੇਂ ਦੀ ਚਿੰਤਾ ਹੁਣ ਜਿਹੜਾ ਮੇਰੇ ਕੋਲ ਸੁੱਖ ਹੈ ਕਿਧਰੇ ਚਲਾ ਨਾ ਜਾਏ ਚਿੰਤਾ ਚਿੰਤਾ ਅਹ ਚਿੰਤਾ ਹੁਣ ਜੋ ਕੁਛ ਮੈਂ ਚੰਨਾ ਅਸਾਨ ਨਾ ਵੀ ਨਾ ਮਿਲੇ ਚਿੰਤਾ ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ ਮਨ ਨੂੰ ਚਿੰਤਾ ਦੇ ਚੋਂ ਕੱਢਣਾ ਇਹ ਕਿਸ ਤਰ੍ਹਾਂ ਨਿਕਲੇ ਇੱਕ ਸਬਦ ਲੈਵਲਾ ਹੋਰ ਕੋਈ ਤਰੀਕਾ ਕੋਈ ਤਰੀਕਾ ਹੀ ਨਹੀਂ ਹੈ ਤੇ ਲਿਵ ਲਾਣ ਲੱਗਿਆਂ ਕੋਈ ਘੰਟਾ ਲੱਗਦਾ ਹੈ 8 ਘੰਟੇ ਲੱਗਦੇ ਨੇ 1 ਸੈਕਿੰਡ ਇੱਕ ਸੈਕਿੰਡ ਅੰधेਰੇ ਨੂੰ ਵਜਾਣ ਲੱਗਿਆਂ ਸਾਲਾਂ ਬਧੀ ਚਾਹੀਦੇ ਨੇ ਨਹੀਂ 50 ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਚ ਐ 1 ਸੈਕਿੰਡ ਦੇ ਚ ਨਸਾਇਆ ਜਾ ਸਕਦਾ ਹੈ ਵਜਾਇਆ ਜਾ ਸਕਦਾ ਹੈ ਕਈ ਜਨਮਾਂ ਦੇ ਪਾਪ ਦੁੱਖ ਸੰਤਾਪ ਨੇ 1 ਸੈਕਿੰਡ ਦੇ ਚ ਖਤਮ ਕੀਤੇ ਜਾ ਸਕਦੇ ਹੈ ਹੁਣ ਮੈਂ ਫਿਰ ਦੁਹਰਾਵਾਂ ਅਭਿਆਸੀ ਲੋਕ ਜ਼ਰੂਰ ਪਕੜ ਲੈਣਗੇ ਜਿਸ ਨਾਲ ਸੌਖਾ ਹੈ ਕੰਮ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਨਹੀਂ ਇਤਨਾ ਸੌਖਾ ਨਹੀਂ ਹੌਕੇ ਮਿਹਨਤ ਕਰਨੀ ਪੈਂਦੀ ਹੈ ਕਦੇ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ ਬਹੁਤ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨਾ ਵੇ ਇੱਕ ਛਿੰਦ ਦੇ ਚ ਨਹੀਂ ਮਿਲਦਾ ਨਹੀਂ ਮਿਲਦਾ ਬੜਾ ਸਮਾਂ ਲੱਗਦਾ ਹੈ ਤੇ ਬੜੇ ਯਤਨ ਕਰਨੇ ਪੈਂਦੇ ਹਨ ਬਹੁਤ ਵਕਤ ਲੱਗਦਾ ਹੈ ਜਿੰਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਹੋਰ ਕੋਈ ਸੌਖਾ ਨਹੀਂ ਤਾਂ ਹੀ ਤੇ ਬੁੱਲਾ ਕਹਿ ਰਿਹਾ ਹੈ ਬੁੱਲਿਆ ਰੱਬ ਦਾ ਕੀ ਪਾਣਾ ਇਹ ਕਿਹੜੀ ਗੱਲ ਹੈ ਇਹ ਕੋਈ ਔਖੀ ਗੱਲ ਇੰਜ ਕਹਿ ਰਹੇ ਨੇ ਬੁੱਲਿਆ ਰੱਬ ਦਾ ਕੀ ਪਾਣਾ ਇਧਰੋਂ ਪੁੱਟਣਾ ਤੇ ਇਧਰੋਂ ਲਾਣਾ ਐਨੀ ਤੇ ਗੱਲ ਹੈ ਪਰ ਇਧਰੋਂ ਪੁੱਟਣ ਲੱਗਿਆ ਉਧਰੋਂ ਲਾਣ ਲੱਗਿਆ ਪਤਾ ਨਹੀਂ ਕਿਨੇ ਜੀਵਨ ਲੱਗ ਜਾਂਦੇ ਨੇ ਕਿਤਨੇ ਜਨਮ ਲੱਗ ਜਾਂਦੇ ਨੇ ਪੁੱਟਿਆ ਹੀ ਨਹੀਂ ਜਾਂਦਾ ਕਈ ਵਫਾ ਤੇ ਮਨ ਉਖੜਦਾ ਹੀ ਨਹੀਂ ਕੋਸ਼ਿਸ਼ ਕਰੀਏ ਦੁੱਖ ਦੀ ਯਾਦ ਦੇ ਚ ਐ ਮਨ ਤੋਂ ਨਿਕਲ ਨਹੀਂ ਨਿਕਲਦਾ ਆਵਾਜ਼ਾਂ ਮਾਰਦੇ ਨੇ ਮੇਰੇ ਪਾਤਸ਼ਾ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਉ ਗਰੇ ਇਹ ਕਾਲ ਤੇਰਾ ਘਰ ਨਹੀਂ ਅਕਾਲ ਤੇਰਾ ਘਰ ਹੈ ਪਰ ਮਨੁਖ ਹਿੰਮਤ ਨਹੀਂ ਕਰਦਾ ਮੈਨੂੰ ਜਦ ਮਿਲਦੇ ਨੇ ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ ਸਾਡੀ ਕਿਸਮਤ ਵਿੱਚ ਕਿੱਥੇ ਆ ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨ ਵਾਲੇ ਚੰਦ ਭਗਤ ਸਿੰਘ ਬਾਬਾ ਬਾਗ ਸਿੰਘ ਹੋਏ ਮੰਨ ਲੈਂਦੇ ਸਾਡੀ ਕਿਸਮਤ ਵਿੱਚ ਕਿੱਥੇ ਬੋੜ ਦਾ ਬੀਜ ਛੋਟਾ ਜਿਆ ਤੇ ਉਹਨੂੰ ਬੋੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੇ ਤੂੰ ਵੀ ਇਹ ਦਰਖਤ ਹੋ ਸਕਦਾ ਹੈ ਹੋ ਸਕਦਾ ਕਿ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਅਸੀਂ ਕਿੱਥੇ ਹੋ ਸਕਦੇ ਆ ਇੱਕ ਬੀਜ ਹੀ ਦਰਖਤ ਹੋਇਆ ਕਿਸੇ ਨੇ ਆਪਣੇ ਬੀਜ ਨੂੰ ਬੋਇਆ ਸ਼ਬਦ ਦੀ ਧਰਤੀ ਦੇ ਚ ਦਰਖਤ ਹੋ ਗਿਆ ਸਾਇਆ ਧਾਰ ਹੋ ਗਿਆ ਫੁੱਲ ਧਾਰ ਹੋ ਗਿਆ ਫਲਾਂ ਵਾਲਾ ਹੋ ਗਿਆ ਕਿਸੇ ਨੇ ਬੀਜ ਬੋਇਆ ਹੀ ਨਹੀਂ ਆਪਣੇ ਹੱਥੇ 'ਚ ਰੱਖਿਆ ਕੀ ਬੋਣਾ ਬੜੀ ਮਿਹਨਤ ਹੈ ਬੜੀ ਮਿਹਨਤ ਹੈ ਇੱਕ ਬੀਜ ਹੀ ਤੇ ਕੋਲ ਹੈ ਇਹ ਵੀ ਗਵਾ ਦਈਏ ਇਹ ਵੀ ਗਵਾ ਲਈਏ ਫਿਰ ਸਾਡੀ ਕਿਸਮਤ ਦੇ 'ਚ ਕਿੱਥੇ ਹੈ ਐਨੇ ਗੁਨਾਹ ਕੀਤੇ ਨੇ ਇਤਨੇ ਪਾਪ ਕੀਤੇ ਨੇ ਯਕੀਨ ਜਾਨੋ ਅਗਰ ਸਹੀ ਮਿਹਨਤ ਦਾ ਕੋਈ ਬ੍ਰਹਮਗੈ ਨਹੀਂ ਹੋਵੇਗਾ ਉਹਨੇ ਤੁਹਾਨੂੰ ਇਹ ਹੀ ਕਹਿਣਾ ਹੈ ਤੂੰ ਆਪਣੇ ਪਾਪਾ ਨੂੰ ਯਾਦ ਨਾ ਕਰ ਪਤਿਤ ਪਾਵਨ ਨੂੰ ਯਾਦ ਕਰ ਧੋਵੀ ਤੋਵੇ ਮੇਰੇ ਬਿਰਾਤਾ RAM ਨਾਮ ਵਾ ਕਾਮਨ ਰਤਾ ਗੁਰੂ ਤੇ ਧੋਵੀ ਜੈ ਤੂੰ ਦੇ ਉਹਨੋ ਕਪੜਾ ਧੋ ਕੇ ਸਾਫ ਨਿਰਮਲ ਕਰਕੇ ਤੈਨੂੰ ਦੇ ਦੇ ਤੂੰ ਦੇ ਤੇ ਸਹੀ 1 ਸੈਕਿੰਡ ਦੇ ਹੀ ਸਾਫ ਕਰ ਦੇਗਾ